ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਹਾਂ ਇਤਿਹਾਸਿਕ ਸਥਾਨ ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਿੰਡ ਬੂਰਮਾਜਰਾ। ਇਸ ਸਥਾਨ ਤੇ ਹੋਇਆ ਇੱਕ ਵੱਡਾ ਇਤਿਹਾਸਿਕ ਘਟਨਾਕ੍ਰਮ। ਅੱਜ ਇਤਿਹਾਸ ਜਾਣਨ ਦੀ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਹਾਂ ਇਤਿਹਾਸਕ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਿੰਡ ਬੂਰਮਾਜਰਾ ਵਿਖੇ। ਸੋ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਇਹ ਸਥਾਨ ਹੈ ਜਿੱਥੇ ਕਿ ਦਸਵੇਂ ਪਾਤਸ਼ਾਹ ਆਏ ਨੇ।
ਇਹ ਸਥਾਨ ਚਰਨ ਛੋਹ ਪ੍ਰਾਪਤ ਹੈ। ਦਸਵੇਂ ਪਾਤਸ਼ਾਹ, ਪੰਜ ਪਿਆਰੇ, 40 ਘੋੜਸਵਾਰ ਤੇ ਦੋ ਵੱਡੇ ਸਾਹਿਬਜ਼ਾਦੇ। ਪਰਿਵਾਰ ਵਿਛੋੜੇ ਪਿੱਛੋਂ ਜਦੋਂ ਪਰਿਵਾਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਤਾਂ ਦਸਵੇਂ ਪਾਤਸ਼ਾਹ 40 ਘੋੜਸਵਾਰਾਂ ਦੇ ਨਾਲ ਪੰਜ ਪਿਆਰੇ ਤੇ ਦੋ ਵੱਡੇ ਸਾਹਿਬਜ਼ਾਦੇ ਇਸ ਸਥਾਨ ਤੇ ਆ ਕੇ ਵਿਸ਼ਰਾਮ ਕਰਦੇ ਨੇ। ਤੇ ਨਾਲ ਹੀ ਨਾਲ ਇੱਥੇ ਇਤਿਹਾਸਿਕ ਖੂਹ ਬਣਿਆ ਹੋਇਆ, ਜਿਸ ਦਾ ਇਤਿਹਾਸ ਦਾ ਵੇਰਵਾ ਵੀ ਇੱਥੇ ਲਿਖਿਆ ਮਿਲਦਾ ਹੈ। ਇੱਥੇ ਘੋੜਿਆਂ ਨੂੰ ਅਤੇ 40 ਸਿੰਘਾਂ ਨੂੰ ਜਲ ਛਕਾਇਆ ਗਿਆ ਸੀ। ਇਹ ਉਹ ਸਥਾਨ ਸੀ ਜਿੱਥੇ ਉਹਨਾਂ ਨੇ ਵਿਸ਼ਰਾਮ ਕੀਤਾ ਤੇ ਆਪਣੀ ਪਿਆਸ ਬੁਝਾਈ। ਸੋ ਇੱਥੋਂ ਹੀ ਅਗਲਾ ਪੜਾਅ ਵੀ ਸ਼ੁਰੂ ਹੁੰਦਾ ਹੈ। ਆਪਾਂ ਇੱਥੋਂ ਚੱਲਾਂਗੇ, ਨੇੜੇ ਹੀ ਪਿੰਡ ਤਾਲਾਪੁਰ ਦੇ ਵਿੱਚ ਗੁਰਦੁਆਰਾ ਟਿੱਬੀ ਸਾਹਿਬ ਬਣੇ ਹੋਏ ਨੇ ਤੇ ਆਪਣਾ ਅਗਲਾ ਪੜਾਅ ਉੱਥੇ ਹੀ ਰਹੇਗਾ। ਇੱਥੋਂ ਹੁਣ ਆਪਾਂ ਸਿੱਧੇ ਗੁਰਦੁਆਰਾ ਟਿੱਬੀ ਸਾਹਿਬ ਪੁੱਜਾਂਗੇ ਤੇ ਉਸ ਇਤਿਹਾਸਿਕ ਪੜਾਅ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰਾਂਗੇ। ਵੱਡੀ ਸ਼ਾਂਤੀ ਮਹਿਸੂਸ ਹੁੰਦੀ ਹੈ ਇਸ ਅਸਥਾਨ ਤੇ ਆ।
ਦੁਨੀਆ ਤੋਂ ਇੱਕ ਬਹੁਤ ਹੀ ਵੱਖਰੀ ਥਾਂ ਹੈ, ਬਹੁਤ ਜ਼ਿਆਦਾ ਸ਼ਾਂਤੀ ਮਹਿਸੂਸ ਹੋ ਰਹੀ ਹੈ। ਇੱਥੇ ਆਪਣੇ ਸਾਹ ਵੀ ਜੋ ਆਪਾਂ ਲੈਂਦੇ ਹਾਂ ਮਹਿਸੂਸ ਹੋ ਰਹੇ ਆ, ਕਿਉਂਕਿ ਸ਼ਾਂਤੀ ਬਹੁਤ ਜ਼ਿਆਦਾ। ਇੱਕ ਸ਼ਹਿਰ ਤੋਂ ਆ ਕੇ ਇੱਦਾਂ ਦੀ ਸ਼ਾਂਤ ਥਾਂ ਤੇ ਬੰਦੇ ਨੂੰ ਅਲੱਗ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ।
ਪਿੰਡ ਤੋਂ ਦੂਰ ਆ ਜੀ, ਤਾਂ ਕਰਕੇ ਸ਼ਾਂਤੀ ਹੈ।
ਹਾਂ, ਪਿੰਡ ਤੋਂ ਦੂਰ ਹੀ ਹੈ।
ਤੇ ਲੋਕਾਂ ਨੂੰ ਪਤਾ ਵੀ ਘੱਟ ਹੈ ਜੀ।
ਠੀਕ ਹੈ।
ਹਾਂਜੀ।
ਨਹੀਂ।
ਇਸ ਥਾਂ ਬਾਰੇ ਲੋਕਾਂ ਨੂੰ ਘੱਟ ਹੀ ਪਤਾ ਜੀ, ਕਿਉਂਕਿ ਮੇਨ ਚਮਕੌਰ ਸਾਹਿਬ ਪਤਾ ਵਾ ਜਾਂ ਉਧਰ ਸਾਈਡ ਹੀ ਪਤਾ ਆਪਣੇ ਵੱਲ ਹੀ।
ਠੀਕ ਹੈ।
ਸਿੰਘ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਸਵੇਰੇ ਸ਼ਾਮ ਸੰਗਤ ਇੱਥੇ ਨਤਮਸਤਕ ਹੋਣ ਲਈ ਆਉਂਦੀ ਹੈ। ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹਾਂਗਾ ਕਿ ਕੋਈ ਵੀ ਸੰਗਤ ਇਸ ਰਸਤੇ ਲੰਘਦੀ ਹੈ ਜਦੋਂ ਮੋਰਿੰਡਾ ਤੋਂ ਰੋਪੜ ਵੱਲ, ਤਾਂ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ ਜੀ।
ਗੁਰਦੁਆਰਾ ਮੰਜੀ ਸਾਹਿਬ ਤੋਂ ਬਾਅਦ ਹੁਣ ਅਗਲਾ ਸਫ਼ਰ ਸਾਡਾ ਗੁਰਦੁਆਰਾ ਟਿੱਬੀ ਸਾਹਿਬ ਦਾ ਹੈ। ਸੋ ਅਗਲੇ ਪੜਾਅ ਵੱਲ ਹੁਣ ਜਾਵਾਂਗੇ।
ਅਗਲੇ ਪੜਾਅ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ। ਇਹ ਤੋਂ ਬਾਅਦ ਗੁਰੂ ਸਾਹਿਬ ਅੱਗੇ ਟਿੱਬੀ ਸਾਹਿਬ ਤੇ ਰੁਕੇ ਸੀ। ਸੋ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ।